ਬਹੁਤ ਭਾਰੀ ਵਿਵਾਦ ਤੇ ਵਿਰੋਧ ਦੇ ਬਾਵਜੂਦ ਅੱਜ ਫਿਲਮ ਸ਼ਾਹਕੋਟ ਪੂਰੇ ਪੰਜਾਬ ਦੇ ਵਿੱਚ ਰਿਲੀਜ਼ ਹੋਈ ਹੈ। ਸਾਰੇ ਸਿਨੇਮਿਆਂ ਦੇ ਵਿੱਚ ਫਿਲਮ ਲੱਗੀ ਹੈ ਔਰ ਇੱਕ ਭਾਈਚਾਰੇ ਵਜੋਂ ਪਿਛਲੇ ਦਿਨਾਂ ਤੋਂ ਜਿਵੇਂ ਵੱਡਾ ਵਿਰੋਧ ਸ਼ਾਹਕੋਟ ਫਿਲਮ ਦਾ ਕੀਤਾ ਜਾ ਰਿਹਾ ਸੀ ਔਰ ਇੱਕ ਵਿਵਾਦ ਭਖਾਇਆ ਜਾ ਰਿਹਾ ਸੀ ਕਿ ਇਸ ਫਿਲਮ ਦੇ ਵਿੱਚ ਬਹੁਤ ਕੁਝ ਗਲਤ ਦਿਖਾਇਆ ਗਿਆ ਹੈ, ਇਸ ਫਿਲਮ ਦੇ ਵਿੱਚ ਤਾਂ ਭਾਰਤ ਦਾ ਅਪਮਾਨ ਕੀਤਾ ਗਿਆ ਹੈ ਜਾਂ ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਇਸ ਫਿਲਮ ਬਾਰੇ ਉਠਾਈਆਂ ਜਾ ਰਹੀਆਂ ਸੀ। ਪਰ ਅੱਜ ਇਹ ਸਭ ਕੁਝ ਦੇ ਬਾਵਜੂਦ ਜਿੱਥੇ ਫਿਲਮ ਰਿਲੀਜ਼ ਹੋਈ ਹੈ, ਉੱਥੇ ਹੀ ਫਿਲਮ ਦੇਖਣ ਵਾਲਿਆਂ ਨੂੰ ਫਿਲਮ ਦੇ ਵਿੱਚ ਉਹੋ ਜਿਹਾ ਕੁਝ ਵੀ ਨਹੀਂ ਲੱਗਾ ਜਿਹੋ ਜਿਹਾ ਕੁਝ ਫਿਲਮ ਬਾਰੇ ਬੋਲਿਆ ਜਾ ਰਿਹਾ ਸੀ। ਕਿਉਂਕਿ ਫਿਲਮ ਦੇ ਵਿੱਚ ਹੈ ਕੀ ਹੈ, ਹੁਣ ਵੱਡਾ ਸਵਾਲ ਇਹ ਹੈ। ਵਿਰੋਧ ਕਾਹਦਾ ਕੀਤਾ ਜਾ ਰਿਹਾ ਸੀ ਤੇ ਕਿਉਂ ਕੀਤਾ ਜਾ ਰਿਹਾ ਸੀ, ਇਹ ਦੂਜਾ ਸਵਾਲ ਹੈ। ਦੇਖੋ ਜੀ, ਫਿਲਮ ਦੇ ਵਿੱਚ ਅੱਜ ਕਾਫੀ ਸਿਨੇਮਿਆਂ ਦੇ ਵਿੱਚ ਕਾਫੀ ਭੀੜ ਉਮੜੀ ਹੈ। ਕਈ ਸਾਰੀਆਂ ਥਾਵਾਂ ਦੇ ਉੱਪਰ ਸਿਨੇਮਾ ਹਾਲ ਫੁੱਲ ਭਰੇ ਹੋਏ ਸੀਗੇ, ਹਾਲ ਫੁੱਲ ਗਏ ਨੇ। ਔਰ ਸ਼ਾਹਕੋਟ ਫਿਲਮ ਭਾਰਤ ਤੇ ਪਾਕਿਸਤਾਨ ਦੇ ਇੱਕ ਪਿਆਰ ਦੀ, ਮੁਹੱਬਤ ਦੀ ਕਹਾਣੀ ਹੈ। ਕਿੱਦਾਂ ਦੀ ਮੁਹੱਬਤ, ਉਹ ਸਾਰਾ ਕੁਝ ਤਾਂ ਫਿਲਮ ਵੇਖ ਕੇ ਤੁਸੀਂ ਦੇਖ ਸਕਦੇ ਹੋ, ਪਰ ਮੈਂ ਤੁਹਾਨੂੰ ਕੁਝ ਕੁ ਦੱਸ ਦਿਆਂ ਕਿ ਜਿੱਦਾਂ ਦਾ ਰੌਲਾ ਫਿਲਮ ਬਾਰੇ ਪਾਇਆ ਜਾ ਰਿਹਾ ਸੀ, ਉਹੋ ਜਿਹਾ ਫਿਲਮ 'ਚ ਕੁਝ ਨਹੀਂ ਹੈਗਾ। ਫਿਲਮ ਸਗੋਂ ਬਹੁਤ ਕੁਝ ਚੰਗੀਆਂ ਚੀਜ਼ਾਂ ਨੂੰ ਪੇਸ਼ ਕਰਦੀ ਤੇ ਉਚਿਆਉਂਦੀ ਹੈ। ਜਿਵੇਂ ਕਿ ਪਾਕਿਸਤਾਨ ਦੇ ਵਿੱਚ ਕੁਝ ਲੋਕ ਸਾਡੇ ਗੁਰੂਆਂ ਦੀ ਗੁਰਮੁਖੀ ਭਾਸ਼ਾ ਦੇ ਕਿੰਨੇ ਵੱਡੇ ਫੈਨ ਨੇ, ਕਿੰਨੇ ਦੀਵਾਨੇ ਨੇ, ਕਿੰਨਾ ਮੋਹ ਕਰਦੇ ਨੇ, ਕਿੰਨੇ ਆਸ਼ਿਕ ਨੇ ਗੁਰਮੁਖੀ ਦੇ, ਉਹ ਇਸ ਫਿਲਮ ਦੇ ਵਿੱਚ ਬੜਾ ਬਖੂਬੀ ਪੇਸ਼ ਕੀਤਾ। ਔਰ ਕਿਵੇਂ ਇੱਕ ਉਥੋਂ ਦੀ ਜਿਹੜੀ ਕੁੜੀ ਹੈ, ਜਿਹੜੀ ਇੱਕ ਮੁਸਲਮ ਧੀ ਹੈ, ਉਹ ਸਾਡੇ ਗੁਰੂਆਂ ਦੀ ਗੁਰਮੁਖੀ ਨੂੰ ਪਿਆਰ ਕਰਦੀ ਹੈ। ਔਰ ਕਿਵੇਂ ਇਸ ਫਿਲਮ 'ਚ ਦਿਖਾਇਆ ਕਿ ਲੋਕ ਆਪੋ ਆਪਣੇ ਦੇਸ਼ਾਂ ਦੇ ਹਾਲਾਤਾਂ ਤੋਂ ਤੰਗ ਆ ਕੇ, ਸਿਸਟਮ ਤੋਂ ਤੰਗ ਆ ਕੇ, ਬੇਰੁਜ਼ਗਾਰੀ ਤੇ ਹੋਰ ਸਮੱਸਿਆਵਾਂ ਦੇ ਮਾਰੇ ਵਿਦੇਸ਼ਾਂ ਵੱਲ ਪ੍ਰਵਾਸ ਕਰਦੇ ਨੇ ਤੇ ਫਿਰ ਉਸ ਪ੍ਰਵਾਸ ਦੇ ਦਰਮਿਆਨ ਬਹੁਤ ਸਾਰੇ ਉਹ ਲੋਕ ਜਿਹੜੇ ਪੈਸੇ ਧੇਲੇ ਦੀ ਕਮੀ ਹੋਣ ਕਰਕੇ ਗਲਤ ਤਰੀਕਿਆਂ ਜਾਂ ਗਲਤ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ, ਤਾਂ ਫਿਰ ਉਹਨਾਂ ਦੇ ਨਾਲ ਕੀ ਕੁਛ ਬੀਤਦਾ, ਇਹ ਵੀ ਇਸ ਫਿਲਮ ਦੇ ਵਿੱਚ ਬਖੂਬੀ ਦਿਖਾਇਆ। ਔਰ ਕਿਵੇਂ ਸਾਡੇ ਭਾਰਤ ਦਾ ਇੱਕ ਮੁੰਡਾ ਜਿਹੜਾ ਇਸੇ ਤਰ੍ਹਾਂ ਪਾਕਿਸਤਾਨ ਤੇ ਈਰਾਨ ਦੇ ਰਸਤੇ ਨਿਕਲ ਰਿਹਾ ਸੀ ਬਾਹਰਲੇ ਮੁਲਕ ਵੱਲ, ਤੇ ਉਹਦੇ ਨਾਲ ਕੀ ਬੀਤੀ, ਕੀ ਹੋਇਆ, ਕਿਵੇਂ ਫਿਰ ਉਹਨੂੰ ਪਾਕਿਸਤਾਨ ਦੇ ਵਿੱਚ ਹੀ ਕਾਫੀ ਟਾਈਮ ਰਹਿਣਾ ਪੈ ਗਿਆ, ਕਿਵੇਂ ਉਹਨੂੰ ਜੇਲ੍ਹਾਂ ਤੇ ਪੁਲਿਸ ਦਾ ਵੀ ਸਾਹਮਣਾ ਕਰਨਾ ਪਿਆ, ਤੇ ਇਸ ਸਾਰੇ ਕੁਝ ਦੇ ਦਰਮਿਆਨ ਪਾਕਿਸਤਾਨ ਦੇ ਵਿੱਚ ਉਹਨੂੰ ਕੁਝ ਫਰਿਸ਼ਤਿਆਂ ਵਰਗੇ ਇਨਸਾਨ ਮਿਲੇ। ਉਹ ਇਨਸਾਨ ਜਿਨ੍ਹਾਂ ਨੇ ਉਹਨੂੰ ਸਾਂਭਿਆ ਵੀ, ਉਹਨੂੰ ਸੰਭਾਲਿਆ ਵੀ, ਤੇ ਬਹੁਤ ਟਾਈਮ ਕਿਵੇਂ ਉਹ ਬੇਪਛਾਣ ਬਣ ਕੇ ਤੇ ਉਹ ਰਹਿੰਦਾ, ਤੇ ਫਿਰ ਉੱਥੇ ਹੀ ਉਸ ਦੀ ਇੱਕ ਪ੍ਰੇਮ ਕਹਾਣੀ, ਇੱਕ ਪਿਆਰ ਦੀ, ਸੱਚੇ ਸੁੱਚੇ ਪਿਆਰ ਦੀ ਕਹਾਣੀ ਸ਼ੁਰੂ ਹੁੰਦੀ ਹੈ। ਸੱਚੇ ਸੁੱਚੇ ਮੈਂ ਤਾਂ ਕਹਿ ਰਿਹਾ, ਬਾਕੀ ਤੁਸੀਂ ਫਿਲਮ ਦੇਖ ਕੇ ਆਪੇ ਦੇਖੋਗੇ। ਬਸ ਇੰਨਾ ਕੁ ਦੱਸ ਦਿਆਂ ਕਿ ਜਿਹੜੇ ਪਿਆਰੀ ਜਿਹੀ ਇੱਕ ਲੜਕੀ ਦੇ ਨਾਲ ਉਸ ਨੂੰ ਪਿਆਰ ਹੁੰਦਾ ਹੈ, ਉਹ ਕੁੜੀ ਸੱਚਮੁੱਚ ਬਹੁਤ ਸੱਚੀ ਸੁੱਚੀ ਇਮਾਨਦਾਰ ਕੁੜੀ ਸੀ। ਔਰ ਕਿੱਦਾਂ ਦੇ ਚੰਗੇ ਤੇ ਮਾੜੇ ਲੋਕ ਹਰ ਦੇਸ਼ 'ਚ ਹੁੰਦੇ ਨੇ, ਹਰ ਧਰਮ 'ਚ, ਹਰ ਜਾਤ 'ਚ ਦੋਵੇਂ ਤਰ੍ਹਾਂ ਦੇ ਲੋਕ ਹੁੰਦੇ ਨੇ, ਕੁਝ ਚੰਗੇ ਤੇ ਕੁਝ ਭੈੜੇ ਤੇ ਮਾੜੇ। ਪਰ ਪੇਸ਼ ਇਦਾਂ ਕੀਤਾ ਜਾਂਦਾ ਹੈ, ਜਿਹੜਾ ਬੰਦਾ ਜਿਹੜੇ ਵੀ ਧਰਮ ਦਾ ਹੁੰਦਾ ਹੈ, ਉਹ ਕਹਿੰਦਾ ਹੈ ਕਿ ਮੇਰੇ ਧਰਮ 'ਚ ਸਭ ਠੀਕ ਹੈ ਤੇ ਦੂਜੇ 'ਚ ਸਭ ਕੁਝ ਮਾੜਾ ਹੈ। ਬਹੁਤ ਸਾਰੇ ਲੋਕਾਂ ਦਾ ਨਜ਼ਰੀਆ ਗਲਤ ਹੈ। ਉਹ ਇੰਜ ਸੋਚਦੇ ਨੇ ਵੱਖੋ ਵੱਖਰੇ ਦੇਸ਼ਾਂ ਦੇ ਲੋਕ ਵੀ ਸਾਡੇ ਦੇਸ਼ 'ਚ ਤਾਂ ਸਭ ਕੁਝ ਅਸੀਂ ਸਹੀ ਹਾਂ ਤੇ ਦੂਜੇ ਦੇਸ਼ 'ਚ ਸਭ ਕੁਝ ਮਾੜਾ ਹੈ, ਪਰ ਇਹ ਨਜ਼ਰੀਆ ਠੀਕ ਨਹੀਂ ਹੈਗਾ। ਦੇਖੋ, ਜੇ ਤਾਂ ਗੁਰਬਾਣੀ ਦੇ ਅਨੁਸਾਰ ਵੇਖੀਏ ਤਾਂ ਗੁਰਬਾਣੀ ਕਹਿੰਦੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ ਕੋ ਭਲੇ ਕੋ ਮੰਦੇ। ਜੇ ਅਸੀਂ ਵੈਸੇ ਹਰ ਧਰਮਾਂ ਦੇ ਜਿਵੇਂ ਦੱਸਦੇ ਆ ਸਾਰੇ ਕਿ ਰੱਬ ਇੱਕ ਹੈ, ਭਗਵਾਨ ਇੱਕ ਹੈ, ਪਰਮਾਤਮਾ ਇੱਕ ਹੈ, ਉਹਦੇ ਨਾਂ ਅਲੱਗ-ਅਲੱਗ ਰੱਖੇ ਨੇ, ਕਿਸੇ ਨੇ ਗੋਡ, ਕਿਸੇ ਨੇ ਵਾਹਿਗੁਰੂ, ਕਿਸੇ ਨੇ ਅੱਲਾ, ਕਿਸੇ ਨੇ ਰਾਮ, ਅਲੱਗ-ਅਲੱਗ ਨਾਂ ਰੱਖ ਲਏ, ਪਰ ਹੈ ਇੱਕ ਹੈ। ਤੇ ਜੇ ਇੱਕ ਹੈ ਤੇ ਫਿਰ ਸਿਆਪੇ ਕਾਹਦੇ ਨੇ? ਫਿਰ ਅਸੀਂ ਧਰਮਾਂ ਜਾਤਾਂ ਦੇ ਨਾਂ ਤੇ ਲੜ ਕਿਉਂ ਰਹੇ ਹਾਂ? ਜੇ ਇੱਕੋ ਏਕ ਪਿਤਾ ਏਕ ਕੇ ਹਮ ਬਾਰਿਕ, ਇਹ ਸੱਚ ਹੈ, ਮੰਨਦੇ ਹੋ ਜੇ, ਤਾਂ ਫਿਰ ਝਗੜੇ ਕਾਹਦੇ ਨੇ, ਫਿਰ ਨਫ਼ਰਤਾਂ ਕਾਹਦੀਆਂ ਨੇ? ਅਸਲ 'ਚ ਅਸੀਂ ਇਹ ਸਾਰਾ ਕੁਝ ਆਪਣੀਆਂ ਸੌੜੀਆਂ ਸੋਚਾਂ 'ਚੋਂ ਬਣਾਇਆ। ਪਾਕਿਸਤਾਨ ਦੇ ਸਾਰੇ ਲੋਕ ਮਾੜੇ ਨਹੀਂਗੇ, ਕੁਝ ਲੋਕ ਪਾਕਿਸਤਾਨ 'ਚ ਵੀ ਮਾੜੇ ਨੇ, ਕੁਝ ਲੋਕ ਸਾਰੇ ਦੇਸ਼ਾਂ 'ਚ ਹੀ ਮਾੜੇ ਨੇ, ਕੁਝ ਲੋਕ ਤਾਂ ਸਾਡੇ ਭਾਰਤ ਦੀ ਸਿਆਸਤ ਦੇ ਵਿੱਚ ਵੀ ਬੇੜਾ ਗਰਕ ਕਰਨ ਵਾਲੇ ਬੈਠੇ ਨੇ, ਜਿਨ੍ਹਾਂ ਨੇ ਹੁਣ ਤੱਕ ਸਾਡੇ ਦੇਸ਼ ਦਾ, ਸਮਾਜ ਦਾ ਬਹੁਤ ਵੱਡਾ ਨੁਕਸਾਨ ਕੀਤਾ ਆਪਦੀਆਂ ਗਲਤ ਸਿਆਸਤਾਂ ਦੇ ਨਾਲ। ਤਾਂ ਦੋਸਤੋ, ਸ਼ਾਹਕੋਟ ਫਿਲਮ ਜਿਹੜੀ ਹੈ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਪੇਸ਼ ਕਰਦੀ ਹੈ। ਗੁਰੂ ਰੰਧਾਵਾ, ਰਾਜ ਬੱਬਰ ਤੇ ਹੋਰ ਦਿੱਗਜ ਐਕਟਰਾਂ ਤੇ ਕਲਾਕਾਰਾਂ ਨੇ ਇਹਦੇ ਵਿੱਚ ਜੀ ਜਾਨ ਦੇ ਨਾਲ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਰੰਧਾਵਾ ਲੋਕਾਂ ਦੀ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਿਆ ਹੈ, ਇਹ ਤੁਸੀਂ ਫਿਲਮ ਵੇਖ ਕੇ ਆਪਣੇ ਕਮੈਂਟ 'ਚ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।